ਅੱਜ ਨਕਸ਼ੀ ਦੇ ਨਾਲ ਹੈਂਡ ਵਰਕ ਦਾ ਇੱਕ ਹੋਰ ਡਿਜ਼ਾਈਨ ਆ ਜਿਹੜਾ ਆਪਾਂ ਕਰਨ ਲੱਗੇ ਆ। ਲੋਹੇ ਦੇ ਅੱਡੇ ਤੇ ਇਹ ਜਿਹੜਾ ਮੈਂ ਸੂਟ ਲਾ ਲਿਆ ਤੇ ਸਮਾਨ ਆ ਜਿਹੜਾ ਸਭ ਤੋਂ ਪਹਿਲਾਂ ਉਹ ਤੁਹਾਨੂੰ ਕੀ ਚਾਹੀਦਾ? ਇਹ ਮੈਂ ਮੈਟ ਜਿਹੜੀ ਸੀਕੁਐਂਸ ਲਈ ਹੈ, ਬਿਲਕੁਲ ਜਿਹੜੀ ਓਰੀਜਨਲ ਹੁੰਦੀ ਆ ਉਹ ਵਾਲੀ ਮੈਟ ਗੋਲਡਨ ਕਲਰ ਦੀ, ਤੇ ਇੱਕ ਜਰੀ ਲਈ ਹੈ, ਜਰੀ ਦੇ ਨਾਲ ਆਪਾਂ ਇਹਨੂੰ ਲਗਾਉਣਾ ਬਰੀਕ ਜਰੀ। ਇਹ ਮਸ਼ੀਨ ਵਾਲੀ ਹੋਰ ਹੁੰਦੀ ਹੈ ਤੇ ਹੈਂਡ ਵਰਕ ਵਾਲੀ ਜਰੀ ਹੈ ਜਿਹੜੀ ਉਹ ਹੋਰ ਹੁੰਦੀ ਹੈ। ਸੀਜ਼ਰ ਇੱਕ ਆਪਾਂ ਨੂੰ ਚਾਹੀਦੀ ਹੋਊਗੀ, ਕਟਰ ਲਿਆ ਮੈਂ ਕਟਰ। ਤੇ ਇਹ ਹੈਗੀ ਹੈ ਜੀ ਨਕਸ਼ੀ, ਨਕਸ਼ੀ ਦਾ ਕਲਰ ਹੈਗਾ ਗੋਲਡਨ ਤੇ ਗੋਲਡਨ ਹੀ ਆਪਣੀ ਸੀਕੁਐਂਸ ਆ। ਤੇ ਇਹ ਜਿਹੜੀ 24 ਨੰਬਰ ਆਰੀ ਆ, ਆਰੀ ਦੇ ਦੋ ਨੰਬਰ ਹੁੰਦੇ ਆ, ਇੱਕ 14 ਨੰਬਰ, ਇੱਕ 24 ਨੰਬਰ। 14 ਜਿਹੜੀ ਥੋੜ੍ਹੀ ਜਿਹੀ ਮੋਟੀ ਹੁੰਦੀ ਹੈ, ਜਿਹੜੀ ਕਿ ਆਪਾਂ ਚੇਨ ਬਣਾਉਣ ਲਈ, ਤੇ 24 ਬਰੀਕ ਹੈ ਜਿਹਦੇ ਨਾਲ ਕੱਟ ਦਾਣਾ ਵਗੈਰਾ ਲੱਗਦਾ। ਵੀਡੀਓ ਚੱਲਣ ਤੋਂ ਪਹਿਲਾਂ ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਫੋਲੋ ਕਰ ਲਓ ਜ਼ਰੂਰ, ਲਾਈਕ ਸ਼ੇਅਰ ਆ ਜਿਹੜਾ ਕਮੈਂਟ ਵੀ ਸੋਹਣੇ ਸੋਹਣੇ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਇਹ ਜਿਹੜੀ ਇਹਨੂੰ ਆਪਾਂ ਜਿੰਨਾ ਕੁ ਆਪਾਂ ਨੂੰ ਚਾਹੀਦਾ ਹੁੰਦਾ ਨਕਸ਼ੀ ਨੂੰ ਉਸ ਸਾਈਜ਼ ਦੇ ਵਿੱਚ ਜਿਹੜਾ ਕੱਟ ਲੈਣਾ। ਸਾਈਜ਼ ਆਪਾਂ ਮਿਣ ਲੈਣਾ ਹੁੰਦਾ ਵੀ ਇੰਨਾ ਕੁ ਸਾਈਜ਼ ਆਪਾਂ ਨੂੰ ਚਾਹੀਦਾ, ਇਸ ਤਰ੍ਹਾਂ ਮਿਣ ਮਿਣ ਕੇ ਇਹਨੂੰ ਆਪਾਂ ਕੱਟਣਾ। ਇਹ ਨਾ ਹੋਵੇ ਵੀ ਡਿਜ਼ਾਈਨ ਦੇ ਵਿੱਚ ਜਿਹੜੀ ਨਕਸ਼ੀ ਆਪਣੀ ਉਹ ਘੱਟ ਵੱਧ ਲੱਗ ਜੇ। ਇਹ ਤੁਸੀਂ ਇਹਦੇ ਵਿੱਚ ਮੀਨਸ ਕਿਸੇ ਜਗ੍ਹਾ 'ਤੇ ਰੱਖ ਕੇ ਵੀ ਇਹਨੂੰ ਕਰ ਸਕਦੇ ਹੁੰਦੇ ਵੀ ਇੰਨਾ ਇੰਨਾ ਕੱਟਣਾ ਹੈਗਾ, ਪੁਆਇੰਟ ਬਣਾ ਸਕਦੇ ਹਾਂ। ਵੈਸੇ ਤਾਂ ਜਦੋਂ ਆਪਾਂ ਇਹਨੂੰ ਕਰਨ ਲੱਗ ਜਾਂਦੇ ਹਾਂ ਹੈ ਨਾ ਕੰਮ, ਤਾਂ ਫਿਰ ਉਹ ਹੱਥ ਹੀ ਟਿਕ ਜਾਂਦਾ ਵੀ ਉਨੇ ਉਨੇ ਪੁਆਇੰਟ 'ਚ ਆਪਾਂ ਇਹਨੂੰ ਕੱਟਦੇ ਹਾਂ। ਤੇ ਇਹ ਕਟਰ ਹੈਗਾ ਹੈਂਡ ਵਰਕ ਵਾਲਾ, ਇਹਦੇ ਨਾਲ ਆਪਾਂ ਜਿਹੜਾ ਇਹਨੂੰ ਕੱਟ ਰਹੇ ਹਾਂ। ਜਿਹੜੀ ਦੂਜੀ ਸੀਜ਼ਰ ਨਾਲ ਵੱਧ ਘੱਟ ਹੋ ਜਾਂਦਾ, ਇਸ ਲਈ ਤੁਸੀਂ ਕਟਰ ਹੀ ਜਿਹੜਾ ਯੂਜ਼ ਕਰਨਾ ਹੈਗਾ। ਇਸ ਤਰ੍ਹਾਂ ਇਹਨੂੰ ਪੀਸਿਸ ਦੇ ਵਿੱਚ ਕੱਟ ਕੇ ਜਿਹੜਾ ਇਹਨੂੰ ਮੈਂ ਰੱਖ ਰਹੀ ਹਾਂ ਇਹਦੇ ਵਿੱਚ ਜਿਹੜਾ ਆਪਣਾ ਸਟੋਨ ਬਾਕਸ ਹੈਗਾ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਇੱਕ ਸੀਕੁਐਂਸ ਲੈਣੀ ਆ, ਸੀਕੁਐਂਸ ਲੈ ਲੈਣੀ ਆ, ਤੇ ਇਸ ਤੋਂ ਬਾਅਦ ਜਿਹੜੀ ਆਪਾਂ ਇਹ ਨਕਸ਼ੀ ਹੈ ਉਹਨੂੰ ਯੂਜ਼ ਕਰਾਂਗੇ। ਮੈਂ Veerpal Kaur Sekhon Jaito, ਤੁਸੀਂ ਜੁੜੇ ਆ ਸਾਡੇ ਚੈਨਲ ਦੇ ਨਾਲ। ਤੇ ਜੇ ਕਿਸੇ ਭੈਣ ਨੇ ਕੋਈ ਸਮਾਨ ਦੀ ਕਿੱਟ ਤਿਆਰ ਕਰਾਉਣੀ ਆ ਜਾਂ ਕੋਈ ਅੱਡਾ ਖਰੀਦਣਾ, ਤਾਂ ਉਹ ਵੀ ਤੁਸੀਂ ਦਿੱਤੇ ਹੋਏ ਨੰਬਰ 'ਤੇ ਜਿਹੜਾ ਉਹ ਕਾਲ ਕਰਕੇ ਆਪਦਾ ਆਰਡਰ ਆ ਜਿਹੜਾ ਉਹ ਬੁੱਕ ਕਰ ਸਕਦੇ ਆ। ਇਹਦੇ ਵਿੱਚ ਨਾ ਮੈਂ ਫੁੱਲ ਡਿਜ਼ਾਈਨ ਜਿਵੇਂ ਸੀਕੁਐਂਸ ਲੱਗੇ, ਇਹਦੇ ਨਾਲ ਮੈਂ ਹਜੇ ਕੱਟ ਦਾਣਾ ਵੀ ਲਗਾਉਣਾ ਤੇ ਸਾਰੇ ਸੂਟ 'ਤੇ ਭਰ ਭਰ ਕੇ ਆਪਾਂ ਨਕਸ਼ੀ ਵਰਕ ਆ ਜਿਹੜਾ ਇਹਦੇ ਨਾਲ ਕਰਨਾ ਹੈਗਾ। ਨਕਸ਼ੀ ਦੇ ਨਾਲ ਇੱਕ ਜਿਹੜੀ ਲਾਈਨ ਆਪਾਂ ਲਗਾ ਲਈ ਹੈ ਤੇ ਦੋਨੋਂ ਸਾਈਡ ਤੋਂ ਮਤਲਬ ਇੱਕ ਇੱਕ ਲਾਈਨ ਆ ਜਿਹੜੀ ਹੋਰ ਆਪਾਂ ਲਗਾਉਣੀ ਹੈ, ਤੇ ਇਹ ਇਕੱਠੇ ਲੱਗਣਗੇ। ਸੀਕੁਐਂਸ ਤੇ ਨਕਸ਼ੀ ਹੈ ਜਿਹੜੀ ਉਹ ਇਕੱਠੇ ਲੱਗਣਗੇ। ਇਹਦੇ ਵਿੱਚ ਨਾ ਬਹੁਤ ਜ਼ਿਆਦਾ ਸ਼ਾਈਨਿੰਗ ਹੁੰਦੀ ਹੈ ਤੇ ਇਹ ਨਕਸ਼ੀ ਉਹੀ ਹੈ ਜਿਹਨੂੰ ਬਾਅਦ 'ਚ ਹਥੌੜੇ ਨਾਲ ਕੁੱਟਿਆ ਵੀ ਜਾਂਦਾ ਹੁੰਦਾ। ਕਈ ਡਿਜ਼ਾਈਨ ਇੱਦਾਂ ਦੇ ਹੁੰਦੇ ਆ ਜਿਹਦੇ ਵਿੱਚ ਇਹਨੂੰ ਕੁੱਟ ਕੇ ਥੋੜ੍ਹਾ ਪਲੇਨ ਜਿਹਾ ਕੀਤਾ ਜਾਂਦਾ ਹੁੰਦਾ। ਇਹ ਵਾਲੀ ਆ। ਹੁਣ ਆਪਾਂ ਇੱਕ ਜਿਹੜੀ ਵਿਚਾਲੇ ਲਗਾਉਣੀ ਹੁੰਦੀ ਆ ਉਹ ਥੋੜ੍ਹੀ ਲੰਬੀ ਕਰਕੇ ਲਗਾਉਣੀ ਹੈ, ਤੇ ਜਿਹੜੀਆਂ ਦੋ ਹੈਗੀਆਂ ਉਹ ਆਪਾਂ ਟੇਢੀਆਂ ਕਰਕੇ ਲਗਾਉਣੀ। ਇਹਦੇ ਵਿੱਚ ਦੋ ਡਿਜ਼ਾਈਨ ਆ ਜਿਹੜੇ ਉਹ ਬਣ ਸਕਦੇ ਹੁੰਦੇ ਆ। ਦੋਨੋਂ ਤੁਹਾਡੇ ਨਾਲ ਮੈਂ ਇਹ ਜਿਹੜੇ ਸ਼ੇਅਰ ਕਰੂੰਗੀ ਨਕਸ਼ੀ ਦੇ ਨਾਲ। ਨਕਸ਼ੀ ਤੇ ਦਬਕੇ ਦਾ ਟਰੈਂਡ ਆ ਜਿਹੜਾ ਕਦੇ ਵੀ ਉਹ ਓਵਰ ਨਹੀਂ ਹੁੰਦਾ, ਹਮੇਸ਼ਾ ਰਹਿੰਦਾ ਹੀ ਆ। ਨਕਸ਼ੀ ਦਬਕਾ ਹਮੇਸ਼ਾ ਟਰੈਂਡ ਦੇ ਵਿੱਚ ਜਿਹੜੇ ਰਹਿੰਦੇ ਆ। ਇਹ ਸੱਚ ਲੋਹੇ ਵਾਲਾ ਅੱਡਾ, ਇਹ ਵੀ ਤੁਸੀਂ ਬਣਵਾ ਸਕਦੇ ਆ। ਫੁੱਲ ਸੂਟ ਆ ਜਿਹੜਾ ਇਹਦੇ 'ਤੇ ਲੱਗ ਜਾਂਦਾ। ਇਹ ਸਾਈਜ਼ ਆਪਾਂ ਵੱਧ ਘੱਟ ਵੀ ਬਣਵਾ ਸਕਦੇ ਹੁੰਦੇ ਜਿੰਨਾ ਕੁ ਆਪਾਂ ਬਣਵਾਉਣਾ, ਪਰ ਇਹ ਵੀ ਇੱਦਾਂ ਮੰਜੇ ਵਾਂਗੂ ਇਹਦੇ ਪਾਵੇ ਵੀ ਲਗਾ ਸਕਦੇ ਆ, ਵੀ ਇਹਨੂੰ ਡਾਹਿਆ ਜਾ ਸਕਦਾ।
ਪਰ ਜਿਹੜਾ ਲੱਕੜ ਵਾਲਾ ਅੱਡਾ ਉਹਦੀ ਜ਼ਿਆਦਾ ਮੌਜ ਹੁੰਦੀ ਆ, ਕਿਉਂਕਿ ਜਿਵੇਂ ਹੁਣ ਸਰਦੀ ਹੈ, ਭਾਵੇਂ ਰਜਾਈ 'ਚ ਰੱਖ ਕੇ, ਹੈ ਨਾ, ਅੰਦਰ ਰੱਖ ਕੇ, ਹੀਟਰ ਕੋਲੇ ਰੱਖ ਕੇ, ਇਹਨੂੰ ਫਿਰ ਬਾਹਰ ਹੀ ਜਿਵੇਂ ਕਿਤੇ ਜਾਂ ਮਤਲਬ ਲੌਬੀ ਵਗੈਰਾ 'ਚ ਹੀ ਡਾਹੁਣਾ ਪੈਂਦਾ। ਹੁਣ ਇੱਕ ਵਾਰੀ ਤਾਂ ਉਹ ਤਿੰਨੋਂ ਆਪਾਂ ਲਗਾਤੀਆਂ, ਉਸ ਤਰ੍ਹਾਂ ਕੰਪਲੀਟ ਹੋ ਗਿਆ। ਦੂਜੀ ਵਾਰੀ ਜਿਹੜਾ ਹੈਗਾ ਆਪਾਂ ਉਹ ਇੱਕ ਮੋਤੀ ਯੂਜ਼ ਕਰਨਾ। ਇਹਦੇ ਨਾਲ ਕੀ ਹੁੰਦਾ ਵੀ ਜਿਹੜਾ ਡਿਜ਼ਾਈਨ ਦਾ ਆਪਣੀ ਪੱਤੀ ਦਾ ਖੂੰਜਾ, ਉਹ ਵੀ ਲੁਕ ਜਾਂਦਾ। ਜਿਵੇਂ ਖੂੰਜੇ ਜਿੱਥੋਂ ਸਟਾਰਟ ਹੁੰਦੀ ਉੱਥੇ ਧਾਗੇ ਹੁੰਦੇ ਆ ਨਾ, ਤਾਂ ਉਹ ਵੀ ਨਹੀਂ ਦਿਖਦੇ। ਸਾਰੀਆਂ ਚੀਜ਼ਾਂ ਮਤਲਬ ਜਦੋਂ ਡਿਜ਼ਾਈਨ ਬਣਾਉਣੇ ਆ ਤਾਂ ਉਹ ਧਿਆਨ ਦੇ ਵਿੱਚ ਰੱਖੀਆਂ ਜਾਂਦੀਆਂ। ਦੋਵਾਂ 'ਚੋਂ ਜਿਹੜਾ ਤੁਹਾਨੂੰ ਪਸੰਦ ਆਇਆ ਉਹ ਤੁਸੀਂ ਆਪਦੇ ਸੂਟ 'ਤੇ ਪਾ ਲਿਓ। ਦੋਵਾਂ ਹੀ ਮੈਂ ਤੁਹਾਨੂੰ ਦਿਖਾਉਂਗੀ ਇੱਦਾਂ ਬਣਾ ਕੇ। ਉਵੇਂ ਇਹਦੇ ਵਿੱਚ ਤਿੰਨੋਂ ਜਿਹੜਾ ਸਾਈਡ ਆ ਨਕਸ਼ੀ ਤੇ ਤਿੰਨ ਜਿਹੜੀਆਂ ਆਪਾਂ ਸੀਕੁਐਂਸ ਇਹ ਲਗਾਉਣੀ ਆ। ਗੋਲਡਨ ਜਿਹੜੀ ਫਲੈਟ ਇਹ ਆਪਾਂ ਮੈਟ ਵਾਲੀ ਸੀਕੁਐਂਸ ਆ ਜਿਹੜੀ ਯੂਜ਼ ਕੀਤੀ ਆ। ਇਹਦੀ ਸ਼ਾਈਨਿੰਗ ਆ ਜਿਹੜੀ ਉਹ ਬਹੁਤ ਜ਼ਿਆਦਾ ਹੁੰਦੀ ਹੈ। ਕਾਰੀਗਰ ਵੀ ਇਹੀ ਜਿਹੜੀ ਸੀਕੁਐਂਸ ਯੂਜ਼ ਕਰਦੇ ਆ। ਕਈ ਵਾਰੀ ਬਾਜ਼ਾਰ ਦੇ ਵਿੱਚ ਹੋਰ ਹੀ ਚਮਕੀਲੀਆਂ ਭੜਕੀਲੀਆਂ ਜਿਹੀਆਂ ਮਿਲਦੀਆਂ ਹੁੰਦੀਆਂ, ਪਰ ਇਹ ਕੰਪਨੀ ਦੀ ਹੈ ਤੇ ਜਦੋਂ ਸੂਟ ਲਾਉਣੇ ਵੀ ਇਹ ਕਦੇ ਵੀ ਕਾਲੀ ਨਹੀਂ ਪੈਂਦੀ ਤੇ ਖਰਾਬ ਨਹੀਂ ਹੁੰਦੀ। ਨਹੀਂ ਤਾਂ ਵੀ ਜਦੋਂ ਸੂਟ ਬਣਾ ਲੈਂਦੇ ਕਈ ਵਾਰੀ ਉਹਦੀ ਦਬਕਾ ਕੱਟ ਦਾਣਾ ਕਾਲਾ ਪੈ ਜਾਂਦਾ। ਮੀਨਜ਼ ਇਹ ਮੈਟ ਆ ਜਿਹੜੀ ਇਹ ਕੰਪਨੀ ਦੀ ਹੁੰਦੀ ਆ ਤੇ ਕਦੇ ਵੀ ਖਰਾਬ ਨਹੀਂ ਹੁੰਦੀ। BBC ਦਾ ਜਿਹੜਾ ਕੱਟ ਦਾਣਾ ਉਹ ਵੀ ਨਹੀਂ ਕਦੇ ਖਰਾਬ ਹੁੰਦਾ। ਕੰਪਨੀ ਦਾ ਸਮਾਨ ਲਿਆ ਕਰੋ ਜੇ ਤੁਸੀਂ ਕਿਤੋਂ ਹੋਰ ਵੀ ਲੈ ਰਹੇ ਆ ਤਾਂ। ਇੱਦਾਂ ਦੇਖੋ, ਇੱਕ ਤਾਂ ਮੋਤੀ ਲਗਾ ਕੇ ਇੱਦਾਂ ਇਹਨੂੰ ਬਣਾ ਸਕਦੇ ਹਾਂ ਆਪਾਂ ਤੇ ਇੱਕ ਸਿੰਪਲ ਬਣਾ ਸਕਦੇ ਹਾਂ। ਜਿਹੜਾ ਤੁਹਾਨੂੰ ਮਤਲਬ ਦੋਵਾਂ 'ਚੋਂ ਵਧੀਆ ਲੱਗੇ ਉਹ ਡਿਜ਼ਾਈਨ ਹੈ। ਇਹ ਬਲਾਊਜ਼ ਨਹੀਂ ਜਿਵੇਂ ਹੁੰਦੇ ਫਰੋਕ ਵਗੈਰਾ ਦੇ, ਉਹਨਾਂ 'ਤੇ ਵੀ ਤੁਸੀਂ ਇਹਨੂੰ ਬਣਾ ਸਕਦੇ ਆ, ਬਹੁਤ ਸੋਹਣਾ ਲੱਗਦਾ। ਮੋਤੀ ਵੀ ਲਗਾ ਸਕਦੇ ਹਾਂ ਤੇ ਬਿਨਾਂ ਮੋਤੀ ਤੋਂ ਵੀ ਇਹਨੂੰ ਜਿਹੜਾ ਇਹ ਬਣਾ ਸਕਦੇ ਹਾਂ। ਬਹੁਤ ਸੋਹਣਾ ਬਣੇਗਾ ਜਦੋਂ ਭਰ ਭਰ ਕੇ ਸੂਟ ਬਣਾਓਗੇ, ਕਿਉਂਕਿ ਨਕਸ਼ੀ ਦੇ ਵਿੱਚ ਆ ਜਿਹੜੀ ਬਹੁਤ ਜ਼ਿਆਦਾ ਸ਼ਾਈਨਿੰਗ ਹੁੰਦੀ ਹੈ ਤੇ ਸੂਟ ਬਹੁਤ ਸੋਹਣਾ ਲੱਗਦਾ। ਮੈਂ Veerpal Kaur Sekhon Jaito, ਸ਼ਹਿਰ ਸਾਡਾ ਜੈਤੋ ਆ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਕਹਿਣੀ ਸੀ, ਜਿਨ੍ਹਾਂ ਨੇ ਹਜੇ ਨਵੀਆਂ ਜੁੜੀਆਂ ਭੈਣਾਂ ਉਹ ਫੋਲੋ ਕਰ ਲਓ, ਤੇ ਜਿਨ੍ਹਾਂ ਨੂੰ ਵੀ ਇਹ ਸਮਾਨ ਵਗੈਰਾ ਚਾਹੀਦਾ, ਜਿਵੇਂ ਕੋਈ ਜਰੀ ਸੀਕੁਐਂਸ ਹੈ ਨਾ, ਜਾਂ ਮੋਤੀ ਜਿਵੇਂ ਸੁਰਾਹੀ, ਦਬਕਾ, ਤਾਂ ਉਹ ਜੇ ਕੋਈ ਭੈਣ ਕਿੱਟ ਤਿਆਰ ਕਰਵਾਉਣਾ ਚਾਹੁੰਦੀ ਹੈ ਤਾਂ ਉਹ ਕਿੱਟ ਆ ਜਿਹੜੀ ਦਿੱਤੇ ਹੋਏ ਨੰਬਰ 'ਤੇ ਕਾਲ ਕਰਕੇ ਤੁਸੀਂ ਤਿਆਰ ਕਰਵਾ ਸਕਦੇ ਆ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ।